ਤਕਲੀਫ ਦਿੱਤੀ ਹੈ ਜੀ। ਅਸੀਂ ਪਿਛਲੇ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਬਾਰਡਰ ਰੇਂਜ ਦੇ ਵਿੱਚ ਸਾਰੇ ਜਿਹੜੇ ਚਾਰ ਡਿਸਟ੍ਰਿਕਟ ਆ ਜਾਂਦੇ ਆ, ਅੰਮ੍ਰਿਤਸਰ ਰੂਰਲ, ਬਟਾਲਾ, ਗੁਰਦਾਸਪੁਰ ਤੇ ਪਠਾਨਕੋਟ, ਇਹਨਾਂ ਚਾਰਾਂ ਡਿਸਟ੍ਰਿਕਟ ਦੇ ਵਿੱਚ ਤਿੰਨ ਇਸ਼ੂਜ਼ ਉੱਪਰ ਜਿਹੜੇ ਕਿ ਸਾਡੇ ਸਭ ਤੋਂ ਪ੍ਰਾਇਓਰਟੀ ਤੇ ਹਨ, ਡਰੱਗਸ, ਗੈਂਗਸਟਰ ਤੇ ਟੈਰਰਿਸਟ ਟੈਰਰਿਜ਼ਮ ਜੀ। ਇਹਨਾਂ ਤਿੰਨਾਂ ਤੇ ਕਿੰਨਾ ਅਸੀਂ ਕੰਮ ਕੀਤਾ, ਕਿਹੜੀਆਂ ਵਾਰਦਾਤਾਂ ਹੋਈਆਂ ਸੀ, ਕਿੰਨੀਆਂ ਅਸੀਂ ਉਹਨਾਂ ਨੂੰ ਟਰੇਸ ਕਰਨ 'ਚ ਕਾਮਯਾਬ ਹੋਏ, ਚਾਹੇ ਉਹ ਗੈਂਗਸਟਰਸ ਦੇ ਵਿੱਚ ਐਕਸਟੋਰਸ਼ਨ ਕਾਲਸ, ਫਿਰ ਐਕਸਟੋਰਸ਼ਨ ਕਾਲ ਤੋਂ ਬਾਅਦ ਜਿਹਨੂੰ ਐਕਸਟੋਰਸ਼ਨ ਕਾਲ ਕਰਨੀ, ਉਹਨੂੰ ਜ਼ਖਮੀ ਕਰਨਾ ਜਾਂ ਉਹਦੇ ਗੇਟ ਤੇ ਫਾਇਰਿੰਗ ਕਰਨੀ, ਇਹ ਸਾਰਾ ਕੁਝ ਅਸੀਂ ਜੋ ਕੁਝ ਕੀਤਾ ਤਿੰਨਾਂ ਮਹੀਨਿਆਂ ਦੇ ਵਿੱਚ, ਮੈਂ ਉਹ ਸਾਰਾ ਤੁਹਾਡੇ ਨਾਲ ਸ਼ੇਅਰ ਕਰੂੰਗਾ। ਔਰ ਜੋ ਬਾਰਡਰ ਰੇਂਜ ਦੀ ਪੁਲਿਸ ਨੇ, ਚਾਰੇ ਡਿਸਟ੍ਰਿਕਟਸ ਦੇ ਐਸਐਸਪੀ ਸਾਹਿਬਾਨ ਨੇ ਤੇ ਉਹਨਾਂ ਦੀ ਫੋਰਸ ਨੇ ਵਧੀਆ ਕਾਰਗੁਜ਼ਾਰੀ ਕੀਤੀ ਆ, ਉਹਦੇ ਬਾਰੇ ਮੈਂ ਤੁਹਾਨੂੰ ਡਿਟੇਲ ਦੱਸੂੰਗਾ ਜੀ। ਸਭ ਤੋਂ ਪਹਿਲਾਂ ਅਸੀਂ ਡਰੱਗਸ ਦੇ ਰਿਗਾਰਡਿੰਗ, ਐਨਡੀਪੀਐਸ ਐਕਟ ਦੇ ਰਿਗਾਰਡਿੰਗ ਮੈਂ ਤੁਹਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰੂੰਗਾ। ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਟੋਟਲ ਬਾਰਡਰ ਰੇਂਜ ਦੇ ਵਿੱਚ ਚਾਰ ਸੌ ਤਿਰਾਸੀ, ਚਾਰ ਸੌ ਤਿਰਾਸੀ ਮੁਕੱਦਮੇ ਰਜਿਸਟਰ ਕੀਤੇ ਗਏ ਜੀ। ਇਹਨਾਂ ਦੇ ਵਿੱਚ ਸੱਤ ਸੌ ਛੇ ਅਕਿਊਜ਼ਡ ਅਸੀਂ ਅਰੈਸਟ ਕੀਤੇ ਆ। ਸੱਤ ਸੌ ਛੇ ਦੇ ਵਿੱਚ ਜਿਹੜੇ ਪੈਡਲਰਸ ਵੀ ਆ ਔਰ ਜਿਹੜੀਆਂ ਬਿਗ ਫਿਸ਼ਿਸ ਜਿਨ੍ਹਾਂ ਨੂੰ ਕਹਿ ਦਿੰਦੇ ਆ, ਜਿਨ੍ਹਾਂ ਦੇ ਕੋਲੋਂ ਵੱਡੀਆਂ ਰਿਕਵਰੀ ਹੋਈਆਂ, ਉਹ ਵੀ ਇਨਕਲੂਡ ਇਹਦੇ ਵਿੱਚ ਹੈ। ਪਿੱਛੇ ਅਸੀਂ ਜਦੋਂ ਜਦੋਂ ਵੀ ਵੱਡੀ ਰਿਕਵਰੀ ਹੋਈ ਆ, ਤੁਹਾਨੂੰ ਸਾਰਿਆਂ ਨੂੰ ਅਸੀਂ ਬਕਾਇਦਾ ਉਹਦੇ ਬਾਰੇ ਬਰੀਫ ਕਰਦੇ ਰਹੇ ਆ। ਸੋ ਇਹ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਚਾਰ ਸੌ ਤਿਰਾਸੀ ਐਫ ਆਈ ਆਰ ਔਰ ਸੱਤ ਸੌ ਛੇ ਅਕਿਊਜ਼ਡ ਅਰੈਸਟ ਕੀਤੇ ਆ। ਇਹਦੇ 'ਚ ਜਿਹੜੀ ਰਿਕਵਰੀ ਹੋਈ ਆ heroin in kilo, in K Gs, ਉਹ ਆ ਇੱਕ ਸੌ ਚੌਦਾਂ ਕਿਲੋ ਪੁਆਇੰਟ ਦੋ ਸੱਤ ਚਾਰ ਗ੍ਰਾਮਸ। ਇੱਕ ਸੌ ਚੌਦਾਂ ਕਿਲੋ ਹੈਰੋਇਨ ਦੀ ਰਿਕਵਰੀ ਬਾਰਡਰ ਰੇਂਜ ਦੇ ਵਿੱਚ ਕੀਤੀ ਹੈ ਜੀ। ਔਰ ਇਹ ਸਾਰੀ ਜਿਹੜੀ ਇਹਨਾਂ ਅਕਿਊਜ਼ਡ ਨੂੰ ਫੜ ਕੇ ਜਿਹੜੀ ਰਿਕਵਰੀ ਹੈ, ਇਹ ਸਾਰੀ ਉਹੀ ਰਿਕਵਰੀ ਹੈ ਜਿਹੜੀ ਅਸੀਂ ਅਕਿਊਜ਼ਡ ਤੋਂ ਫੜ ਕੇ ਕੀਤੀ ਹੈ ਜੀ। ਕੁਛ ਇਹਦੇ ਵਿੱਚ ਡਰੋਨ ਰਾਹੀਂ ਅਬੈਂਡਨ ਵੀ ਮਿਲਦੀਆਂ ਰਹੀਆਂ, ਉਹ ਐਕਸਟਰਾ ਹੈ, ਪਰ ਇਹ ਅਸੀਂ ਜਿਹੜੀਆਂ ਇਹ ਅਕਿਊਜ਼ਡ ਅਰੈਸਟ ਕੀਤੇ ਗਏ ਆ ਉਹਨਾਂ ਕੋਲ ਹੈ। ਔਰ ਤਕਰੀਬਨ ਛੇ ਕੇਜੀ ਓਪੀਅਮ ਆ। ਡਰੱਗ ਮਨੀ ਜਿਹੜੀ ਕਿ ਇਹਨਾਂ ਸਾਰੇ ਕੇਸਿਸ ਦੇ ਵਿੱਚ ਡਰੱਗ ਮਨੀ ਰਿਕਵਰ ਕੀਤੀ ਗਈ ਆ, ਉਹ ਬਾਸਠ ਲੱਖ ਸੈਂਤੀ ਹਜ਼ਾਰ ਤੇ ਤਿੰਨ ਸੌ ਛੇ ਆ ਜੀ। ਟੋਟਲ ਬਾਹਠ ਲੱਖ ਸੈਂਤੀ ਹਜ਼ਾਰ ਡਰੱਗ ਮਨੀ ਰਿਕਵਰ ਕੀਤੀ ਗਈ ਹੈ ਇਨ ਕੈਸ਼, ਔਰ ਇਹਦੇ 'ਚ ਚਾਰ ਹਜ਼ਾਰ ਅਮਰੀਕਨ ਡਾਲਰ ਵੀ ਹੈ ਜੀ। ਜਿਹੜਾ ਹਵਾਲਾ ਕਰਨ ਵਾਲੇ ਆ, ਜਿਹਨਾਂ ਜਿਹੜੇ ਇਸ ਐਨਡੀ ਦੇ ਕੇਸਾਂ 'ਚ ਹਵਾਲਾ ਆਪਰੇਟਰ ਸੀਗੇ, ਉਹ ਵੀ ਅਸੀਂ ਜਿੰਨੇ ਵੀ ਗੈਂਗ ਆ, ਅਸੀਂ ਮੇਜਰ ਤਿੰਨ ਗੈਂਗ ਬਸਟ ਕੀਤੇ ਆ ਔਰ ਉਹਨਾਂ ਦੇ ਅਸੀਂ ਚਾਰ ਬੰਦੇ ਵੀ ਅਰੈਸਟ ਕੀਤੇ ਆ, ਔਰ ਕੁਝ ਬੰਦੇ ਭੱਜੇ ਹੋਏ ਆ, ਉਹਨਾਂ ਤੇ ਵੀ ਅਸੀਂ ਕੰਮ ਕਰ ਰਹੇ ਆ, ਉਹਨਾਂ ਨੂੰ ਵੀ ਅਸੀਂ ਬਹੁਤ ਛੇਤੀ ਅਰੈਸਟ ਕਰ ਲਾਂਗੇ ਜੀ। ਟੋਟਲ ਬਾਈ ਪੀਓ ਜਿਹੜੇ ਸਿਰਫ ਐਨਡੀਪੀਐਸ ਐਕਟ ਨਾਲ ਰਿਲੇਟਡ ਸੀਗੇ, ਉਹ ਅਰੈਸਟ ਕੀਤੇ ਆ ਜੀ। ਨੰਬਰ ਆਫ ਪ੍ਰਾਪਰਟੀਆਂ ਜਿਹੜੀਆਂ ਡਿਮੋਲਿਸ਼ ਕੀਤੀਆਂ ਆ ਬਾਰਡਰ ਰੇਂਜ ਦੇ ਵਿੱਚ, ਉਹ ਤਿੰਨ ਆ, ਔਰ ਅਸੀਂ ਸਤਾਈ ਦੇ ਕਰੀਬ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਹੋਈਆਂ ਜਿਹੜੇ ਡਰੱਗ ਪੈਡਲਰਸ ਜਾਂ ਡਰੱਗ ਸਮਗਲਰਸ ਆ, ਜਿਨ੍ਹਾਂ ਨੂੰ ਅਸੀਂ ਡਿਊ ਪ੍ਰੋਸੈਸ ਆਫ ਲਾਅ ਦੇ ਅਕੋਰਡਿੰਗਲੀ ਚੱਲ ਕੇ ਅੱਗੇ ਬਹੁਤ ਛੇਤੀ ਆਉਣ ਵਾਲੇ ਦਿਨਾਂ 'ਚ ਅਸੀਂ ਉਹਨਾਂ ਨੂੰ ਵੀ ਡਿਮੋਲਿਸ਼ ਕਰਾਂਗੇ, after following the proper procedure, proper ਜੋ ਇੱਕ ਲਾਅ ਲੇ ਡਾਊਨ ਕੀਤਾ ਗਿਆ ਉਹਨੂੰ ਪ੍ਰੋਪਰ ਫੋਲੋ ਕਰਕੇ ਫਿਰ ਅਸੀਂ ਉਹਦੇ ਤੇ ਅਗਲੀ ਕਾਰਵਾਈ ਕਰਾਂਗੇ ਜੀ। ਬਾਰਡਰ ਰੇਂਜ ਦੇ ਵਿੱਚ ਇਸ ਤੋਂ ਇਲਾਵਾ ਤਿੰਨਾਂ ਮਹੀਨਿਆਂ ਦੇ ਵਿੱਚ ਅਠਸਠ ਪਿਸਟਲਸ ਅਠਸਠ ਪਿਸਟਲ ਜਿਹੜੇ ਕਿ ਮੈਜੋਰਿਟੀ ਆਫ them Pakistan ਤੋਂ ਜਿਹੜੇ ਆਏ ਸੀਗੇ, ਉਹ ਅਸੀਂ ਰਿਕਵਰ ਕੀਤੇ ਆ, ਤੇ ਇਹਦੇ ਵਿੱਚੋਂ ਕੁਝ ਜਿਹੜੇ ਦੂਜੀਆਂ ਸਟੇਟਸ ਤੋਂ ਬਣ ਕੇ ਦੇਸੀ ਪਿਸਟਲ ਆਉਂਦੇ ਆ, ਜਾਂ ਐਮਪੀ ਜਾਂ ਬਿਹਾਰ, ਇਹਨਾਂ ਸਟੇਟਸ ਤੋਂ ਉਹ ਵੀ ਆ, ਪਰ ਇਹਦੇ 'ਚ ਜਿਹੜਾ ਨੱਬੇ ਪਰਸੈਂਟ ਜਿਹੜੀ ਸਾਡੀ ਰਿਕਵਰੀ ਆ, ਉਹ ਪਾਕਿਸਤਾਨ ਤੋਂ ਡਰੋਨ ਰਾਹੀਂ ਆਏ ਜਿਹੜੇ ਪਿਸਟਲਸ ਹੈ, ਸੋਫਿਸਟੀਕੇਟਿਡ ਵੈਪਨਸ ਆ, ਇਹ ਉਹਨਾਂ ਦੀ ਆ ਜੀ। ਦੋ ਰਿਵਾਲਵਰਸ ਆ ਔਰ ਦੋ ਗਨਸ ਆ ਏ ਕੇ ਸੰਤਾਲੀ। ਤਕਰੀਬਨ ਇਹਦੇ 'ਚ ਅਸੀਂ ਦੋ ਸੌ ਦੇ ਕਰੀਬ ਇੱਕ ਸੌ ਬਵੰਜਾ ਸਾਡੇ ਡਿਫਰੈਂਟ ਕਾਰਟ੍ਰਿਜਸ ਹੈਗੇ ਆ ਜੀ, ਔਰ ਤਿੰਨ ਹੈਂਡ ਗ੍ਰਨੇਡ ਵੀ ਆ ਇਹਦੇ 'ਚ, ਤਿੰਨ ਹੈਂਡ ਗ੍ਰਨੇਡ ਵੀ ਅਸੀਂ ਰਿਕਵਰ ਕੀਤੇ ਆ ਜੀ। ਇਸ ਸਾਲ ਦੇ ਵਿੱਚ ਸਾਡੇ ਬਾਰਡਰ ਰੇਂਜ ਦੇ ਵਿੱਚ ਟੋਟਲ ਚਾਰ ਗ੍ਰਨੇਡ ਅਟੈਕ ਹੋਏ ਸੀਗੇ।
ਦਸੰਬਰ ਮਹੀਨੇ 'ਚ ਵੀ ਕਾਫੀ ਸਾਡੇ ਹੋਏ ਸੀਗੇ, ਉਹ ਵੀ ਸਾਰੇ ਅਸੀਂ ਅਕਿਊਜ਼ਡ ਅਰੈਸਟ ਕਰ ਚੁੱਕੇ ਆ, ਪਰ ਮੈਂ ਹੁਣ ਸਿਰਫ ਇੱਕ ਜਨਵਰੀ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੂੰਗਾ। ਇਹ ਜਿਹੜੇ ਚਾਰ ਡਿਫਰੈਂਟ ਗ੍ਰਨੇਡ ਅਟੈਕ ਹੋਏ ਸੀ, ਇੱਕ ਅੰਮ੍ਰਿਤਸਰ ਰੂਰਲ 'ਚ ਹੋਇਆ ਸੀਗਾ, ਇੱਕ ਬਟਾਲੇ ਦੇ ਵਿੱਚ ਤੇ ਦੋ ਗੁਰਦਾਸਪੁਰ 'ਚ ਹੋਏ ਸੀ। ਇਹ ਚਾਰ ਕੇਸਿਸ ਦੇ ਵਿੱਚ ਟੋਟਲ ਅਸੀਂ ਚੌਦਾਂ ਅਕਿਊਜ਼ਡ ਅਰੈਸਟ ਕੀਤੇ ਆ ਜੀ। ਸਿਰਫ ਜਿਹੜੇ ਪਿੱਛੇ ਅੱਤਵਾਦੀ ਆ, ਜਿੱਦਾਂ ਰਿੰਦਾ, ਹੈਪੀ ਪਾਸ਼ੀਆ, ਹਨੀ ਸ਼ੇਰਾ, ਇਹ ਜਿਹੜੇ ਅਬਰੋਡ ਬੈਠੇ ਆ, ਜੀਵਨ ਫੌਜੀ, ਇਹ ਸਿਰਫ ਰਹਿੰਦੇ ਕਿਉਂਕਿ ਇਹ ਅਬਰੋਡ ਬੈਠੇ ਆ। ਇਹਨਾਂ ਤੇ ਵੀ ਅਸੀਂ ਆਪ ਦਾ ਜੋ ਇੱਕ ਪ੍ਰੋਸੈਸ ਚਲਾਇਆ ਹੋਇਆ ਤਾਂ ਕਿ ਅਸੀਂ ਖਾਸ ਕਰਕੇ ਜਿਹੜੇ ਅਦਰ ਦੈਨ ਪਾਕਿਸਤਾਨ 'ਚ ਬੈਠੇ ਆ, ਉਹਨਾਂ ਨੂੰ ਅਸੀਂ ਛੇਤੀ ਵਾਪਸ ਲਿਆ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰ ਸਕੀਏ। ਬਾਕੀ ਟੋਟਲ ਚੌਦਾਂ ਬੰਦੇ ਅਰੈਸਟ ਹੋ ਚੁੱਕੇ ਆ ਔਰ ਇਹਦੇ 'ਚ ਇੱਕ ਵਿਅਕਤੀ ਇੰਜਰਡ ਹੋਇਆ ਸੀ ਪੁਲਿਸ ਐਨਕਾਊਂਟਰ ਦੇ ਵਿੱਚ, ਜਿਹਨੇ ਗ੍ਰਨੇਡ ਅਟੈਕ ਕੀਤਾ ਸੀਗਾ, ਔਰ ਚਾਰ ਸਾਡੇ ਜਦੋਂ ਪੁਲਿਸ ਇਹਨਾਂ ਨੂੰ ਫੜ ਰਹੀ ਸੀ, ਇਹਨਾਂ ਨੇ ਅਟੈਕ ਕੀਤਾ ਤੇ ਚਾਰ ਦੋਸ਼ੀਆਂ ਦੀ ਪੁਲਿਸ ਐਨਕਾਊਂਟਰ 'ਚ ਡੈਥ ਹੋਈ ਹੈ। ਇਹਦੇ ਵਿੱਚ ਟੋਟਲ ਇਸ ਸਾਲ ਦੇ ਵਿੱਚ ਜਿਹੜੇ ਗ੍ਰਨੇਡ ਅਟੈਕ ਕਰਨ ਵਾਲੇ ਸੀਗੇ ਜੀ। ਇਹ ਤੋਂ ਇਲਾਵਾ ਜਿਹੜੇ ਗੈਂਗਸਟਰਸ ਤੇ ਇਹਦੇ ਰਿਲੇਟਡ ਇਸ਼ੂ ਸੀਗੇ, ਚਾਹੇ ਅਸੀਂ ਐਕਸਟੋਰਸ਼ਨ ਕਾਲ ਤੋਂ ਬਾਅਦ ਜਿਨ੍ਹਾਂ ਤੋਂ ਪੈਸੇ ਮੰਗੇ ਜਾਂਦੇ ਉਹਨਾਂ ਨੂੰ ਗੋਲੀ ਮਾਰ ਕੇ ਜ਼ਖਮੀ ਕਰਕੇ ਉਹਨਾਂ ਨੂੰ ਡਰਾਉਣ ਦਾ ਕੇਸ ਲਾ ਲਈਏ, ਜਾਂ ਕਈ ਵਾਰੀ ਇਹ ਗੇਟ ਤੇ ਗੋਲੀ ਚਲਾ ਦਿੰਦੇ ਆ, ਇਹ ਟੋਟਲ। ਔਰ ਪਿੱਛੇ ਮਾਹਲਾ ਪਿੰਡ ਦੇ ਵਿੱਚ ਵੀ ਤੁਸੀਂ ਦੇਖਿਆ, ਨਿਰੰਕਾਰੀ ਸਟੋਰ ਸੀਗਾ, ਉਹਦੇ ਤੇ ਗੋਲੀ ਮਾਰ ਕੇ ਜ਼ਖਮੀ ਕੀਤਾ ਗਿਆ ਸੀ। ਉਹਦੇ 'ਚ ਵੀ ਐਸਐਸਪੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ। ਥੋੜ੍ਹੇ ਦਿਨਾਂ 'ਚ ਹੀ ਅਸੀਂ ਅਕਿਊਜ਼ਡ ਫੜ ਲਏ ਔਰ ਜਦੋਂ ਅਸੀਂ ਰਿਕਵਰੀ ਲਈ ਲੈ ਕੇ ਜਾ ਰਹੇ ਸੀ, ਉਦੋਂ ਉਹਨੇ ਪੁਲਿਸ ਤੇ ਫਾਇਰਿੰਗ ਕੀਤੀ ਉਸ ਪਿਸਟਲ ਰਾਹੀਂ, ਉਹਦੇ 'ਚ ਵੀ ਉਹ ਜ਼ਖਮੀ ਹੋਇਆ। ਟੋਟਲ ਉਹਦੇ 'ਚ ਵੀ ਦੋਨੋਂ ਅਕਿਊਜ਼ਡ ਅਰੈਸਟ ਹੋ ਗਏ, ਜੀਵਨ ਫੌਜੀ ਨੇ ਕਰਵਾਇਆ ਸੀਗਾ। ਔਰ ਉਸ ਕੇਸ ਦੇ ਵਿੱਚ ਜਿਹੜੇ ਦੋ ਅਕਿਊਜ਼ਡ ਫਾਇਰਿੰਗ ਕਰਨ ਆਏ, ਉਹਨਾਂ ਤੋਂ ਇਲਾਵਾ ਜਿਹੜਾ ਤੀਸਰਾ ਸੀ ਉਹ ਵੀ ਅਰੈਸਟ ਹੋ ਚੁੱਕਾ ਹੈ ਔਰ ਤਿੰਨ ਵੈਪਨ ਵੀ ਰਿਕਵਰ ਕੀਤੇ ਆ ਜਿਹੜੇ ਅਗੇਨ ਪਾਕਿਸਤਾਨ ਤੋਂ ਹੀ ਆਏ ਸੀਗੇ। ਖੱਬੇ ਰਾਜਪੂਤਾਂ ਦੇ ਵਿੱਚ ਤੁਸੀਂ ਪਿਛਲੇ ਫੁੱਟਬਾਲ ਮੈਚ ਚੱਲ ਰਿਹਾ ਸੀਗਾ ਇੱਕ, ਉੱਥੇ ਵੀ ਆਰਮੀ ਮੈਨ ਸੀ, ਉਹਨੂੰ ਜ਼ਖਮੀ ਕੀਤਾ ਗਿਆ ਤੇ ਉਸ ਫਾਇਰਿੰਗ 'ਚ ਇੱਕ ਚੌਦਾਂ ਸਾਲ ਦੇ ਬੱਚੇ ਦੀ ਡੈਥ ਹੋ ਗਈ ਸੀ। ਜਿਸ ਤੋਂ ਬਾਅਦ ਜਿਹੜਾ ਅਮਰ ਖੱਬੇ ਰਾਜਪੂਤਾ ਇੱਕ ਇੰਟਰਵਿਊ ਰਾਹੀਂ ਕਹਿੰਦਾ ਜੀ ਕਿ ਸਾਨੂੰ ਬੜੀ ਨਮੋਸ਼ੀ ਆ, ਸਾਨੂੰ ਗਲਤੀ ਹੋ ਗਈ। ਮੈਂ ਇੱਥੇ ਕਲੀਅਰ ਕਰਨਾ ਚਾਹੂੰਗਾ, ਇਹਨਾਂ ਨੂੰ ਕੋਈ ਨਮੋਸ਼ੀ ਨਹੀਂ, ਇਹਨਾਂ ਨੂੰ ਕੋਈ ਪਛਤਾਵਾ ਨਹੀਂ ਹੁੰਦਾ। ਔਰ ਉਸ ਤੋਂ ਬਾਅਦ ਵੀ ਜਿਹੜੀ ਸਾਡੀ ਇਨਫੋਰਮੇਸ਼ਨ ਆ ਕਿ ਉਹਨਾਂ ਗੱਲਾਂ ਤੇ ਹੀ ਹੈ।
ਉਸ ਫਾਇਰਿੰਗ ਦੇ ਵਿੱਚ ਜਿਹੜੇ ਬੱਚੇ ਦੀ ਡੈਥ ਹੁੰਦੀ ਆ, ਜਿਹੜਾ ਜ਼ਖਮੀ ਹੁੰਦਾ ਆ, ਦੋ ਜਣੇ ਆਉਂਦੇ ਆ, ਉਹਨਾਂ ਚੋਂ ਵੀ ਇੱਕ ਅਰੈਸਟ ਹੋ ਚੁੱਕਾ ਆ। ਉਹ ਵੀ ਪੁਲਿਸ ਐਨਕਾਊਂਟਰ ਦੇ ਵਿੱਚ ਜਦੋਂ ਅਸੀਂ ਰਿਕਵਰੀ ਲਈ ਜਾ ਰਹੇ ਸੀ, ਉਹਦੇ 'ਚ ਵੀ ਉਹਨੇ ਜਦੋਂ ਪੁਲਿਸ ਤੇ ਫਾਇਰਿੰਗ ਕੀਤੀ, ਉਹਦੇ ਵੀ ਗੋਲੀ ਵੱਜੀ ਆ। ਦੂਸਰਾ ਵਿਅਕਤੀ ਵੀ ਅਸੀਂ ਬਹੁਤ ਛੇਤੀ ਫੜ ਲਾਂਗੇ। ਔਰ ਇਹ ਇਹ ਜਾਣਬੁੱਝ ਕੇ ਇੱਦਾਂ ਦਾ ਕ੍ਰਾਈਮ ਕਰਦੇ ਆ ਤਾਂ ਕਿ ਸਾਡੀ ਦਹਿਸ਼ਤ ਬਣੇ, ਔਰ ਇੱਥੋਂ ਤੱਕ ਇਹਨਾਂ ਦਾ ਹੈ ਕਿ ਛੋਟੇ ਬੱਚੇ ਤੱਕ ਵੀ ਇਹ ਸਪੇਅਰ ਨਹੀਂ ਕਰਦੇ। ਪਰ ਅੰਮ੍ਰਿਤਸਰ ਪੁਲਿਸ ਵੱਲੋਂ ਬਹੁਤ ਵਧੀਆ ਕੰਮ ਕੀਤਾ ਗਿਆ ਔਰ ਅਸੀਂ ਇਹਨਾਂ ਦੋਨਾਂ ਅਕਿਊਜ਼ ਨੂੰ, ਇੱਕ ਨੂੰ ਫੜ ਲਿਆ ਗਿਆ ਹੈ ਔਰ ਦੂਜਾ ਵੀ ਬਹੁਤ ਛੇਤੀ ਫੜ ਲਾਂਗੇ। ਉਸ ਤੋਂ ਬਾਅਦ ਮਹਿਤੇ ਦੇ ਵਿੱਚ ਹੀ ਮਰਡਰ ਹੁੰਦਾ ਆ, ਥੋੜ੍ਹੇ ਦਿਨਾਂ ਬਾਅਦ ਸੇਮ ਗੈਂਗ ਵੱਲੋਂ ਕੀਤਾ ਜਾਂਦਾ ਹੈ, ਪਰ ਉਹਦੇ 'ਚ ਤਿੰਨ ਦੂਸਰੇ ਅਕਿਊਜ਼ ਸੀਗੇ। ਉਹਨਾਂ ਤਿੰਨਾਂ ਚੋਂ ਵੀ ਦੋ ਅਕਿਊਜ਼ਡ ਅਸੀਂ ਅਰੈਸਟ ਕਰ ਲਿਆ। ਜਿਹੜੇ ਗੋਲੀ ਚਲਾਉਂਦਾ ਆ, ਉਹਦੇ 'ਚ ਬਿਸ਼ੰਬਰ ਨਾਂ ਦਾ ਗੈਂਗਸਟਰ ਸੀਗਾ, ਜਿਹੜਾ ਕਿ ਡੋਨੀ ਬਾਲ, ਅਮਰ ਖੱਬੇ ਰਾਜਪੂਤਾ, ਮਨ ਘਨਸ਼ਾਮਪੁਰਾ, ਇਹਨਾਂ ਦੇ ਨਾਲ ਇਨਵੋਲਵ ਸੀਗਾ। ਉਹਦੀ ਵੀ ਪੁਲਿਸ ਐਨਕਾਊਂਟਰ 'ਚ ਉਹਦੀ ਡੈਥ ਹੋ ਜਾਂਦੀ ਆ, ਉਹ ਵੀ ਪੁਲਿਸ ਐਨਕਾਊਂਟਰ 'ਚ ਮਾਰਿਆ ਜਾਂਦਾ ਆ। ਸੋ ਸਾਡਾ ਮੈਸੇਜ ਬੜਾ ਕਲੀਅਰ ਆ, ਕਿਸੇ ਵੀ ਵਿਅਕਤੀ ਨੂੰ ਜਿਹੜਾ ਵੀ ਕਾਨੂੰਨ ਨੂੰ ਹੱਥ ਦੇ ਵਿੱਚ ਲਊਗਾ, ਉਹਨੂੰ ਅਸੀਂ ਬਖਸ਼ਾਂਗੇ ਨਹੀਂ। ਪੰਜਾਬ ਦਾ ਮਾਹੌਲ ਅਸੀਂ ਖਰਾਬ ਨਹੀਂ ਹੋਣ ਦੇਣਾ ਔਰ ਡਟ ਕੇ ਇਹਨਾਂ ਲੋਕਾਂ ਦਾ ਮੁਕਾਬਲਾ ਕਰਾਂਗੇ, ਔਰ ਜੋ ਕਾਨੂੰਨ ਅਨੁਸਾਰ ਇਹਨਾਂ ਦੇ ਖਿਲਾਫ ਕਾਰਵਾਈ ਬਣਦੀ ਆ, ਅਸੀਂ ਬਿਲਕੁਲ ਉਹ ਕਾਰਵਾਈ ਕਰਕੇ ਪੰਜਾਬ ਦੇ ਅਮਨ, ਪੰਜਾਬ ਦੀ ਸ਼ਾਂਤੀ ਨੂੰ ਅਸੀਂ ਕਿਸੇ ਵੀ ਤਰੀਕੇ ਨਾਲ, ਕਿਸੇ ਵੀ ਮਾਹੌਲ ਨੂੰ ਅਸੀਂ ਖਰਾਬ ਨਹੀਂ ਹੋਣ ਦੇਵਾਂਗੇ। ਇਹ ਮੈਸੇਜ ਬਿਲਕੁਲ ਇਹਨਾਂ ਨੂੰ ਕਲੀਅਰ ਹੈ ਜੀ। ਇਹਦੇ ਵਿੱਚ ਟੋਟਲ ਅਸੀਂ ਦਸ ਮੁਕੱਦਮੇ ਰਜਿਸਟਰ ਕੀਤੇ ਆ ਜਿਹੜੇ ਗੈਂਗਸਟਰਸ ਦੇ ਖਿਲਾਫ ਇਹਨਾਂ ਤਿੰਨਾਂ ਮਹੀਨਿਆਂ 'ਚ, ਔਰ ਤੀਹ ਆਦਮੀ ਅਸੀਂ ਅਰੈਸਟ ਕੀਤੇ ਇਹਦੇ ਵਿੱਚ ਜੀ। ਇਹ ਅਸੀਂ ਮੈਂ ਸਾਰੇ ਬਾਰਡਰ ਰੇਂਜ ਦੀ ਗੱਲ ਕਰਦਾ ਹਾਂ। ਔਰ ਛੇ ਵੱਖ-ਵੱਖ ਪੁਲਿਸ ਐਨਕਾਊਂਟਰ 'ਚ ਇੰਜਰਡ ਹੋਏ ਆ ਔਰ ਦੋ ਦੀ ਇਹਦੇ ਵਿੱਚ ਡੈਥ ਹੋਈ ਆ। ਇੱਕ ਬਟਾਲੇ ਵਿੱਚ ਇਹ ਗੈਂਗਸਟਰ ਦਾ, ਉਹ ਵੀ ਡੋਨੀ ਬਲ ਦਾ ਸੀਗਾ, ਉਹ ਮਰੜੀ ਕਲਾਂ ਦਾ ਗੈਂਗਸਟਰ ਸੀ, ਜਿਹਨੇ ਤਰਨ ਤਾਰਨ ਦੇ ਵਿੱਚ ਇੱਕ ਸਰਪੰਚ ਦਾ ਕਤਲ ਹੁੰਦਾ ਪੰਚਾਇਤ ਇਲੈਕਸ਼ਨ ਤੋਂ ਬਾਅਦ, ਉਹਦੇ 'ਚੋਂ ਆਪ ਖੁਦ ਇਨਵੋਲਵ ਸੀਗਾ। ਉਸ ਤੋਂ ਬਾਅਦ ਹਰੀਕੇ ਲੋਹੜੀ ਵਾਲੇ ਦਿਨ ਇੱਕ ਆੜ੍ਹਤੀਏ ਨੂੰ ਕਤਲ ਕੀਤਾ ਜਾਂਦਾ ਆ ਔਰ ਉਹਨੇ ਆਪਦੇ ਪਿੰਡ ਦੇ ਹੀ ਦੋ ਮੁੰਡੇ ਭੇਜ ਕੇ ਉਹਨੂੰ ਕਤਲ ਕਰਵਾਇਆ ਸੀਗਾ ਡੋਨੀ ਬਲ ਉਹਨਾਂ ਦੇ ਕਹਿਣ ਤੇ। ਤਾਂ ਔਰ ਇਹ ਮੇਨ ਪਲੇਅਰ ਸੀ, ਇਹ ਵੀ ਬਟਾਲੇ ਲੁੱਕ ਕੇ ਰਹਿ ਰਿਹਾ ਸੀ, ਤਾਂ ਉੱਥੇ ਇਹਦਾ ਐਨਕਾਊਂਟਰ ਹੋਇਆ, ਉੱਥੇ ਉਹਦੀ ਮੌਤ ਹੁੰਦੀ ਹੈ ਜਨਵਰੀ ਮਹੀਨੇ ਦੇ ਵਿੱਚ। ਤਕਰੀਬਨ ਪੰਜ ਸੌ ਮੋਬਾਈਲ ਫੋਨ ਜਿਹੜੇ ਕਿ ਗੁੰਮ ਹੋ ਜਾਂਦੇ ਆ ਜਾਂ ਚੋਰੀ ਹੋ ਜਾਂਦੇ ਆ ਜਾਂ ਸਨੈਚਿੰਗ ਹੋ ਜਾਂਦੀ ਆ, ਔਰ ਤਕਰੀਬਨ ਇਹਨਾਂ ਦਾ ਜਿਹੜੀ ਪ੍ਰਾਈਸ ਆ ਇਹ ਇੱਕ ਕਰੋੜ ਦੇ ਕਰੀਬ ਬਣਦੀ ਆ। ਐਕਸਪੈਂਸਿਵ ਫੋਨ ਵੀ ਸੀਗੇ, ਆਈਫੋਨ ਜਾਂ ਸੈਮਸੰਗ ਦੇ ਜਿਹੜੇ ਮਹਿੰਗੇ ਫੋਨ ਸੀਗੇ, ਉਹ ਵੀ ਇਹਦੇ ਵਿੱਚ ਹੀ ਸੀਗੇ। ਇਹ ਅਸੀਂ ਪਬਲਿਕ ਨੂੰ ਵਾਪਸ ਕੀਤੇ ਆ। ਇਹਦੇ 'ਚ ਬਟਾਲੇ ਡਿਸਟ੍ਰਿਕਟ ਦਾ ਕਾਫੀ ਵੱਡਾ ਅਹਿਮ ਰੋਲ ਆ। ਅ, ਅਸੀਂ ਬਕਾਇਦਾ ਉੱਥੇ ਪ੍ਰੋਗਰਾਮ ਕਰਕੇ ਪਬਲਿਕ ਨੂੰ ਅਸੀਂ ਇਹ ਵਾਪਸ ਕੀਤੇ ਆ ਜੀ। ਔਰ ਇੱਕ ਕਰੋੜ ਵੀਹ ਲੱਖ ਸੱਤਰ ਹਜ਼ਾਰ ਦੀ ਪ੍ਰਾਪਰਟੀ ਜਿਹੜੀ ਕਿ ਚੋਰੀ ਹੋਈ ਸੀ ਜਾਂ ਕੋ- ਕਿਸੇ ਵੱਲੋਂ ਖੋਹੀ ਗਈ ਸੀ, ਇਹ ਵੀ ਅਸੀਂ ਇਹਨਾਂ ਤਿੰਨ ਮਹੀਨਿਆਂ ਦੇ ਦੌਰਾਨ ਅਸੀਂ ਪਬਲਿਕ ਨੂੰ ਵਾਪਸ ਕੀਤੀ ਆ। ਸੋ ਮੈਂ ਇੱਥੇ ਤੁਹਾਡੇ ਸਾਹਮਣੇ ਅ, ਤੁਹਾਡੇ ਜ਼ਰੀਏ ਇਹੀ ਸਾਰੇ ਪਬਲਿਕ ਨੂੰ, ਸਾਰਿਆਂ ਨੂੰ ਮੈਂ ਇਹੀ ਕਹਿਣਾ ਚਾਹੂੰਗਾ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਮਾਨਯੋਗ ਡੀਜੀਪੀ ਸਾਹਿਬ ਬਿਲਕੁਲ ਕਲੀਅਰ ਇੰਸਟਰਕਸ਼ਨਸ ਹੈਗੀਆਂ ਆ ਔਰ ਅਸੀਂ ਉਹਦੇ ਮੁਤਾਬਕ ਸਾਡੀ ਫੋਰਸ, ਸਾਡੀ ਰੇਂਜ ਦੀ ਫੋਰਸ ਬਹੁਤ ਵਧੀਆ ਕੰਮ ਕਰ ਰਹੀ ਆ। ਡਰੱਗਸ ਦੇ ਖਿਲਾਫ ਬਹੁਤ ਸਖਤ ਐਕਸ਼ਨ ਆ ਔਰ ਇਦਾਂ ਹੀ ਕੰਟੀਨਿਊ ਰਹੂਗਾ। ਔਰ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਆਪਣੇ ਆਪ ਨੂੰ ਅੱਤਵਾਦੀ ਕਹਿੰਦੇ ਆ, ਉਹਨਾਂ ਦੇ ਖਿਲਾਫ ਵੀ ਅਸੀਂ ਇਸੇ ਤਰ੍ਹਾਂ ਸਖਤੀ ਵਰਤਾਂਗੇ ਔਰ ਪੰਜਾਬ ਦੇ ਵਿੱਚ ਇੱਕ ਸ਼ਾਂਤਪੂਰਵਕ ਮਾਹੌਲ ਹਮੇਸ਼ਾ ਬਣਾ ਕੇ ਰੱਖਾਂਗੇ। ਸ਼ੁਕਰੀਆ ਜੀ।
ਸਰ, ਜਿਹੜੀਆਂ ਕਾਰਵਾਈਆਂ ਹੋਈਆਂ ਪਿਛਲੇ ਸਮੇਂ ਦੇ ਵਿੱਚ, ਉਸ ਦੇ ਵਿੱਚ ਕੁਝ ਅਹ, ਤਿੰਨ ਮਹੀਨੇ 'ਚ ਪੁਲਿਸ ਮੁਲਾਜ਼ਮ ਵੀ ਇਵਨ ਜਿਹੜੇ ਸੀ, ਉਹਨਾਂ ਦੇ ਉੱਪਰ ਵੀ ਟਾਰਗੇਟ ਕੀਤਾ ਗਿਆ। ਇਵਨ ਤੁਹਾਨੂੰ ਵੀ ਥ੍ਰੈਟ ਕਾਲ, ਤੁਹਾਨੂੰ ਵੀ ਉਹਨੇ ਪੰਨੂ ਨੇ ਦਿੱਤੀ ਸੀਗੀ। ਇਹ ਕਿੰਨਾ ਕੁ ਚੈਲੰਜ ਭਰਿਆ ਰਹਿੰਦਾ ਹੈ?
ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਇਸ ਬਾਰੇ ਬੜਾ ਕਲੀਅਰ ਕਹਿ ਚੁੱਕਾ ਜੀ ਕਿ ਪੰਜਾਬ ਪੁਲਿਸ ਦਾ ਸੁਨਹਿਰੀ ਇਤਿਹਾਸ ਆ। ਪੰਜਾਬ ਪੁਲਿਸ ਦਾ ਸੁਨਹਿਰੀ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਹੋਇਆ ਹੈ। ਇਹ ਧਮਕੀਆਂ ਜਾਂ ਇਹ ਚੀਜ਼ਾਂ ਇਹ ਇਹ ਨਾ ਅਸੀਂ ਸੁਣਦੇ ਹਾਂ, ਨਾ ਇਹ ਸਾਡੇ ਲਈ ਕੋਈ ਅਸਰ ਰੱਖਦੀਆਂ। ਪੰਜਾਬ ਪੁਲਿਸ ਵਚਨਬੱਧ ਆ। ਪੰਜਾਬ ਪੁਲਿਸ ਆਪਣੀਆਂ ਜਾਨਾਂ ਵਾਰ ਕੇ ਵੀ ਪੰਜਾਬ ਦੇ ਮਾਹੌਲ ਨੂੰ ਠੀਕ ਰੱਖੂਗੀ, ਰੱਖਦੀ ਆਈ ਆ ਔਰ ਇਹਨੂੰ ਅਸੀਂ ਕੰਟੀਨਿਊ ਰੱਖਾਂਗੇ।
ਡੇ ਸਾਹਿਬ, ਤੁਸੀਂ ਕਿਹਾ ਸਤਾਈ ਪ੍ਰਾਪਰਟੀ ਹੋਰ ਡਿਮੋਲਿਸ਼ ਕਰਨੀਆਂ, ਤਾਂ ਉਹ ਕੱਲੀ ਅੰਮ੍ਰਿਤਸਰ ਰੂਰਲ ਦੀਆਂ ਜਾਂ
ਨਹੀਂ ਜੀ, ਮੈਂ ਰੇਂਜ ਦੀ ਗੱਲ ਕਰ ਰਿਹਾ ਹਾਂ।
ਅੱਛਾ।
ਪਰ ਨਾਲ ਮੈਂ ਇਹ ਵੀ ਕਹਿ ਰਿਹਾ ਵੀ after following the proper law procedure, proper ਜੋ ਕਾਨੂੰਨ ਦਾ ਇੱਕ ਦਾਇਰੇ ਦੇ ਵਿੱਚ ਅਸੀਂ ਸਾਰੇ ਬੱਝੇ ਹੋਏ ਆ, ਉਹਨੂੰ ਪ੍ਰੋਪਰਲੀ ਫੋਲੋ ਕਰਕੇ, ਬਕਾਇਦਾ ਆਰਡਰਸ ਲੈ ਕੇ ਕੰਪੀਟੈਂਟ ਅਥਾਰਟੀਜ਼ ਤੋਂ ਫੇਰ ਹੀ ਡਿਮੋਲਿਸ਼ ਕੀਤੀਆਂ ਜਾਂਦੀਆਂ।
ਸਰ, ਹੁਣ ਤੱਕ ਰੇਂਜ ਸਿਰਫ ਤਿੰਨ ਹੀ?
ਤਿੰਨ ਹੋਈਆਂ ਜੀ।
ਸਰ, ਜਿਹੜੇ ਦੂਸਰੇ ਨੇ ਮੁਲਜ਼ਮ ਜਿਹੜੇ ਛੱਡਣਾ ਵੀ ਚਾਹੁੰਦੇ ਨੇ, ਉਹਨਾਂ ਦਾ ਰਿਕਾਰਡ ਹੈ ਕਿ ਕਿੰਨੇ ਬੰਦੇ ਜਿਹੜੇ ਤੁਸੀਂ ਅ, ਦਾਖਲ ਕਰਵਾਏ ਜਾਂ ਰਿਹੈਬ ਸੈਂਟਰ ਦੇ ਵਿੱਚ ਇਹਨਾਂ ਨੂੰ ਭਿਜਵਾਇਆ?
ਦੇਖੋ, ਰਿਹੈਬ ਸੈਂਟਰ ਦੇ ਵਿੱਚ ਸਾਡੇ ਕੋਲ ਜਦੋਂ ਅਸੀਂ ਕੈਸੋ ਆਪਰੇਸ਼ਨ ਕਰਦੇ ਆ ਜਾਂ ਪਬਲਿਕ 'ਚ ਜਾ ਕੇ ਮੀਟਿੰਗਾਂ ਕਰਦੇ ਆ ਤੇ ਉੱਥੇ ਇਹ ਆਵਾਜ਼ ਜ਼ਰੂਰ ਉੱਠਦੀ ਆ। ਫਿਰ ਸਾਨੂੰ ਪ੍ਰਾਈਵੇਟਲੀ ਆ ਕੇ ਬੱਚਿਆਂ ਦੇ ਪੇਰੈਂਟਸ ਜਾਂ ਉਹ ਵੀ ਮਿਲਦੇ ਆ। ਇਹ ਬਿਮਾਰੀ ਦਾ ਸ਼ਿਕਾਰ ਆ ਔਰ ਬੜਾ ਗਵਰਨਮੈਂਟ ਵੱਲੋਂ ਕਲੀਅਰ ਇੰਸਟਰਕਸ਼ਨਸ ਹੈਗੇ ਆ, ਜਿਹੜੇ ਸਾਡੇ ਇਹ ਬੱਚੇ ਬਿਮਾਰ ਹੋ ਗਏ ਆ, ਇਸ ਚੀਜ਼ ਨੂੰ ਛੱਡਣਾ ਚਾਹੁੰਦੇ ਆ, ਅਸੀਂ ਉਹਨਾਂ ਦੀ ਹੈਲਪ ਕਰਦੇ ਆ। ਹੈਲਪ ਕਰਕੇ ਉਹਨਾਂ ਨੂੰ ਸਰਕਾਰੀ ਜਿੱਥੇ ਰੀਹੈਬ ਸੈਂਟਰ ਆ, ਉੱਥੇ ਦਾਖਲ ਵੀ ਕਰਵਾਇਆ ਜਾਂਦਾ ਆ ਔਰ ਅੱਗੇ ਫਰਦਰ ਵੀ ਉਹਨਾਂ ਨੂੰ ਉੱਥੇ ਫ੍ਰੀ ਦਵਾਈ, ਸਾਰਾ ਕੁਝ ਫ੍ਰੀ ਉਹਨਾਂ ਦਾ ਇਲਾਜ ਆ। ਤੇ ਤਕਰੀਬਨ ਜਿਹੜਾ ਮੈਂ ਪੁਲਿਸ ਵੱਲੋਂ ਕਵਾਂ, ਬਾਕੀ ਦੂਜੇ ਡਿਪਾਰਟਮੈਂਟਸ ਵੀ ਕੰਮ ਕਰ ਰਹੇ ਆ, ਅਸੀਂ ਸਤਾਈ ਦੇ ਕਰੀਬ ਰੇਂਜ ਦੇ ਵਿੱਚ ਅਸੀਂ ਬੱਚੇ ਜਿਹੜੇ ਆ ਵੱਖ-ਵੱਖ ਇੱਥੇ ਅਸੀਂ ਦਾਖਲ ਕਰਾਏ।
ਸਰ, ਅੰਮ੍ਰਿਤਪਾਲ ਦਾ ਐਨਐਸਏ ਵੀ ਕਦੋਂ ਖਤਮ ਹੋਣ ਜਾ ਰਿਹਾ? ਪੰਜਾਬ ਨੇ ਇਸ ਸੰਬੰਧੀ ਡਿਸੀਜਨ ਹੋਇਆ ਕੋਈ?
ਅ, ਇਹਦੇ 'ਚ ਤਾਂ ਮੈਂ ਸਿਰਫ ਇਹੀ ਕਹੂੰਗਾ ਜੀ ਵੀ ਕਾਨੂੰਨ ਆਪਣਾ ਰਸਤਾ ਅਖਤਿਆਰ ਕਰੂਗਾ। ਔਰ ਫਿਰ ਜਿੱਦਾਂ ਮੈਂ ਪਹਿਲਾਂ ਵੀ ਕਹਿ ਚੁੱਕਾ ਆ ਕਿ ਅਜਨਾਲੇ ਥਾਣੇ ਦੇ ਵਿੱਚ ਆ ਕੇ ਇਹਨਾਂ ਨੇ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ, ਉਹਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ ਔਰ ਉਹਨੂੰ ਬਿਲਕੁਲ ਲੌਜੀਕਲ ਐਂਡ ਤੱਕ ਲਿਜਾ ਕੇ ਇਹਨਾਂ ਨੂੰ ਸਖਤ ਸਜ਼ਾਵਾਂ ਕਰਾਵਾਂਗੇ।
ਸਰ, ਬਟਾਲੇ ਜਿਹੜਾ ਇਨਸੀਡੈਂਟ ਹੋਇਆ ਜੀ ਅੱਜ, ਉਹਦੇ ਉੱਤੇ ਗੱਲ ਹੋਈ ਤੁਹਾਡੀ ਐਸਐਸਪੀ ਸਾਹਿਬ ਨਾਲ ਕੀ ਗੱਲ?
ਹਾਂਜੀ, ਬਟਾਲੇ ਜਿਹੜਾ ਅੱਜ ਇਨਸੀਡੈਂਟ ਹੋਇਆ, ਉਹਦੇ 'ਚ ਐਸਐਸਪੀ ਸਾਹਿਬ ਨੇ ਮੀਡੀਆ ਨੂੰ ਬਾਈਟ ਵੀ ਦਿੱਤੀ ਹੈ ਔਰ ਕੱਲ੍ਹ ਵੀ ਅ, ਜਿਹੜਾ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਸਟੈਚੂ ਸੀਗਾ, ਜਦੋਂ ਉਹਨੂੰ ਉੱਥੇ ਫੁੱਲਮਾਲਾ ਕਰਨ ਜਾ ਰਹੇ ਆ, ਉਦੋਂ ਵੀ ਇੱਕ ਉਂਗਲ ਤੇ ਉੱਥੇ ਨੁਕਸਾਨ ਹੋਇਆ ਹੋਇਆ ਜੀ। ਸੋ ਇਹਨੂੰ ਪ੍ਰੋਪਰਲੀ ਅਸੀਂ ਪਰਚਾ ਜ਼ਰੂਰ ਦਰਜ ਕਰ ਦਿੱਤਾ ਹੈ, ਪਰਚਾ ਦਰਜ ਕਰਕੇ ਅਸੀਂ ਅੱਗੇ ਇਹਨੂੰ ਘੋਖ ਵੀ ਕਰ ਰਹੇ ਹਾਂ, ਪਰ ਜਿਹੜੀ ਪ੍ਰੀਲਿਮਿਨਰੀ ਹੁਣ ਤੱਕ ਇਨਵੈਸਟੀਗੇਸ਼ਨ ਇਹੀ ਹੈ ਵੀ ਇਹਦੇ 'ਚ ਅ, ਇਹ ਪਹਿਲੋਂ ਦਾ, ਕੱਲ੍ਹ ਦਾ ਨਹੀਂ ਹੈ। ਔਰ ਇਹ ਜਿਹੜਾ ਕੱਲ੍ਹ ਉੱਥੇ ਇਕੱਠ ਵੀ ਹੋਇਆ ਸੀ, ਉਹ ਇਹੀ ਸੀ ਵੀ ਇਸ ਸਟੈਚੂ ਨੂੰ ਦੁਬਾਰਾ ਪ੍ਰੋਪਰਲੀ ਇਹਦੀ ਦੇਖ ਰੇਖ ਕਰਕੇ ਇਹਨੂੰ ਰੀਵੈਂਪ ਕੀਤਾ ਜਾਵੇ।
ਠੀਕ ਹੈ ਸਰ।
ਹੋਰ thank you ਜੀ, thank you very much.
ਠੀਕ ਹੈ ਸਰ।